ਵੇਖ ਲੱਗੀ ਹੁਣ ਕੱਲੀ ਕੰਮ ਕਰਨ, ਤੇ ਜੇ ਅਸੀਂ ਰਲ ਮਿਲ ਕੇ ਰਹਿੰਦੇ ਤੇ ਕੰਮ ਅੱਧਾ ਇਹਨੇ ਕਰ ਲੈਣਾ ਸੀ, ਅੱਧਾ ਮੈਂ ਕਰ ਲੈਣਾ ਸੀ। ਲੱਗੀ ਰਹਿ, ਅੱਜ ਤੇ ਮੈਂ ਵਿਹਲੀ ਆ ਸਾਰਾ ਦਿਨ। ਫੋਨ ਕਿਹਦਾ ਆ ਗਿਆ? ਦੀਦੀ ਦਾ ਫੋਨ ਆ ਗਿਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ ਠਾਕ, ਤੁਸੀਂ ਸੁਣਾਓ? ਆਪਾਂ ਵੀ ਵਧੀਆ। ਆਉਣਾ ਕੀ ਸੀ, ਟਾਈਮ ਹੀ ਨਹੀਂ ਲੱਗਦਾ ਘਰੋਂ। ਹਾਂਜੀ ਹਾਂਜੀ, ਕੰਮ ਕਾਰ ਹੀ ਬੜੇ ਆ ਤੇ। ਹੋਰ ਤੁਸੀਂ ਸੁਣਾਓ, ਤੁਹਾਡੀ ਜਠਾਣੀ ਕਿੱਦਾਂ? ਠੀਕ ਆ। ਆਹੋ, ਹੈ ਬੋਲਣ ਬਾਲਣ ਦਾ ਨਹੀਂ ਪਤਾ ਕਿਸੇ ਨੂੰ ਵੀ ਅੱਜ ਕੱਲ੍ਹ। ਇਹ ਸਾਰੀਆਂ ਸਮਝਦੀਆਂ ਸੀ ਆਪਾਂ ਹੀ ਸਿਆਣੇ ਆ। ਬੋਲਣ ਦੀ ਅਕਲ ਕੋਈ ਦੇਵੇ ਤਾਂ ਫੇਰ ਹੀ ਆ ਨਾ, ਫੇਰ ਹੀ ਕੋਈ ਚੱਜ ਨਾਲ ਬੋਲੇ। ਕਿਸੇ ਨੇ ਅਕਲ ਤਾਂ ਦਿੱਤੀ ਨਹੀਂ ਤੇ ਲੜਨ ਨੂੰ ਪੈਂਦੀਆਂ। ਚੱਲ ਦੀਦੀ ਕੋਈ ਗੱਲ ਨਹੀਂ, ਤੂੰ ਚੁੱਪ ਕਰਕੇ ਟਾਈਮ ਕੱਢ ਲਿਆ ਕਰ, ਨਾ ਲੜਿਆ ਕਰ। ਸਾਡੇ ਘਰ ਵੀ ਇਹੀ ਹਾਲ ਆ, ਮੈਂ ਵੀ ਚੁੱਪ ਕਰਕੇ ਟਾਈਮ ਕੱਢੀ ਜਾਣ ਡਈ ਹਾਂ। ਹਾਂਜੀ ਠੀਕ ਆ। ਹੋਰ ਤੁਸੀਂ ਪਿੰਡ ਨਹੀਂ ਆਏ? ਅੱਛਾ, ਕੋਈ ਗੱਲ ਨਹੀਂ, ਮਾਰਿਓ ਚੱਕਰ ਕਿਤੇ। ਚਲੋ ਠੀਕ ਆ। ਹਾਂ ਠੀਕ, ਸਤਿ ਸ਼੍ਰੀ ਅਕਾਲ। ਵੇਖ, ਉਹਨਾਂ ਦੇ ਘਰ ਵੀ ਇਹੀ ਹਾਲ ਆ, ਉਹਨਾਂ ਦੀ ਵੀ ਆਪਸ 'ਚ ਬਣਦੀ ਤੇ ਸਾਡੇ ਘਰ ਵੀ ਇਹੀ। ਮੈਂ ਸਾਰੀ ਦੁਨੀਆ ਤੇ ਇਹੀ ਹਾਲ ਆ ਕਿ ਦਰਾਣੀ ਜਠਾਣੀ ਦੀ ਕਿਸੇ ਦੀ ਬਣਦੀ ਨਹੀਂ।
ਜਿੰਨਾ ਮਰਜ਼ੀ ਇਹਨਾਂ ਨੂੰ ਸਮਝਾ ਲਓ, ਪਰ ਹਟਦੇ ਹੈ ਨੀਗੇ। ਲਾ ਲਾ ਕੇ ਗੱਲਾਂ ਤੇ ਮੈਨੂੰ ਹੀ ਕਰਨ ਡੇ ਸੀ। ਕੋਈ ਨਹੀਂ, ਆਉਣਾ ਹੀ ਆ ਮੇਰੇ ਲਾਗੇ, ਫਿਰ ਤੁਹਾਨੂੰ ਦਊ ਮਜ਼ਾ ਵੀ ਕਿੱਦਾਂ ਕਿਸੇ ਨੂੰ ਬੋਲੀਦਾ ਵਾ। ਕਰਦੇ ਕੀ ਆ।
ਜੋਤ, ਕੰਮ ਨਿਬੜ ਗਿਆ?
ਦੱਸੋ, ਤੁਸੀਂ ਦੱਸੋ ਕੋਈ ਕੰਮ।
ਰੋਟੀ ਬਣ ਗਈ ਹੈ? ਭੁੱਖ ਲੱਗੀ ਸੀ।
ਰਸੋਈ 'ਚ ਦਿਖੀ ਨਹੀਂ ਤੁਹਾਨੂੰ ਬਣੀ? ਬੰਦਾ ਅੱਖਾਂ ਨਾਲ ਇੰਨੀ ਚੀਜ਼ ਤੇ ਵੇਖ ਹੀ ਲੈਂਦਾ।
ਤੇ ਮੈਂ ਨਹੀਂ ਤੇ ਜੇ ਪੁੱਛ ਹੀ ਲਿਆ ਤੇ ਫਿਰ ਕੀ ਹੋ ਗਿਆ?
ਮੈਂ ਵੀ ਦੱਸਤਾ ਵਾ ਵੀ ਅੱਖਾਂ ਨਾਲ ਵੇਖੋ ਜਾ ਕੇ ਰਸੋਈ 'ਚ ਹੀ ਸਾਰਾ ਕੁਝ।
ਉਹ ਤਾਂ ਮੈਂ ਵੇਖ ਹੀ ਲਵਾਂਗੀ, ਫਿਰ ਬੋਲਣਾ ਤਾਂ ਇਦਾਂ ਹੀ ਹੈ।
ਹੁਣ ਦੱਸੋ ਵੀ ਗੱਲ 'ਚ ਹਾਰ ਪਾਵਾਂ।
ਨਹੀਂ ਹੋਇਆ ਕੀ ਕਿ ਇੰਨਾ ਗੁੱਸਾ ਕਾਹਦਾ ਕੀਤਾ ਤੂੰ?
ਦੀਦੀ, ਐਨੇ ਨਾ ਆਪਸ ਦੇ ਵਿੱਚ ਸਿਆਣੇ ਨਾ ਬਣਿਆ ਕਰੋ। ਤੁਹਾਨੂੰ ਨਹੀਂ ਪਤਾ ਵੀ ਤੁਸੀਂ ਕੀ ਹਰਕਤਾਂ ਡੇ ਹੀ ਕਰਨ।
ਮੈਂ ਕੀ ਕੀਤਾ ਹੁਣ?
ਉਹ ਜਿਹੜੀਆਂ ਬਹਿ ਕੇ ਫੋਨ ਤੇ ਸਲਾਹਾਂ ਡੇ ਹੀ ਨਾ ਕਰਨ, ਇਹੋ ਲੋਕੀ ਘਰ ਉਜਾੜਦੇ ਆ। ਦੱਸੋ ਮੇਰੇ ਮਾਪਿਆਂ ਨੇ ਕੀ ਅਕਲ ਨਹੀਂ ਦਿੱਤੀ ਮੈਨੂੰ?
ਮੈਂ ਕਿਹੜੀ ਸਲਾਹ ਕਰਨ ਦੀ? ਪਹਿਲਾਂ ਧਿਆਨ ਨਾਲ ਗੱਲ ਤਾਂ ਸੁਣ ਲਿਆ ਕਰ, ਗੱਲ ਕਿਹਦੀ ਚੱਲਣ ਦੀ।
ਕਿਹਦੀ ਚੱਲਣ ਦੀ ਦੱਸੋ?
ਉਹ ਦੀ ਆਪਣੇ ਘਰ ਦੀ ਗੱਲ ਕਰਨ ਦੇ।
ਤੇ ਤੁਸੀਂ ਭਲਾ ਅੱਗੋਂ ਕੀ ਕਿਹਾ ਸੀ? ਆਹੋ, ਸਾਰਿਆਂ ਨੂੰ ਨਹੀਂ ਬੋਲਣ ਦੀ ਅਕਲ, ਜੇ ਕਿਸੇ ਨੇ ਦਿੱਤੀ ਹੋਵੇ ਤੇ ਫਿਰ ਤੁਹਾਨੂੰ ਵੀ ਇੰਨੀ ਕੀ ਦਿੱਤੀ ਹੈ ਕਿਸੇ ਨੇ?
ਮੈਂ ਤੈਨੂੰ ਥੋੜਾ ਕਿਹਾ ਸੀ, ਹੁਣ ਤੂੰ ਆਪਣੇ ਤੇ ਗੱਲ ਲੈ ਕੇ ਜਾਣ ਡਈ, ਉਹ ਤੈਨੂੰ ਪਤਾ ਹੋਏਗਾ, ਫਿਰ ਤੈਨੂੰ ਨਹੀਂ ਪਤਾ ਹੋਣਾ ਬੋਲਣ ਦਾ।
ਤੇ ਤੁਸੀਂ ਉਹ ਗੱਲ ਉਦੋਂ ਹੀ ਕਰਨੀ ਸੀਗੀ।
ਜਦੋਂ ਮੈਂ ਲੰਘਣਾ ਸੀ ਲਾਗੋਂ ਦੀ।
ਤੇ ਮੈਂ ਤੈਨੂੰ ਸੁਣਾ ਕੇ ਥੋੜੀ ਕਿਹਾ ਤੈਨੂੰ।
ਪਹਿਲਾਂ ਤੇ ਤੁਸੀਂ ਹੋਰ ਗੱਲਾਂ ਕਰਨ ਡੇ ਸੀ ਤੇ ਮੇਰੇ ਵਾਰੀ ਤੁਹਾਨੂੰ ਕੀ ਹੋ ਗਿਆ ਭਲਾ? ਫਿਰ ਤੁਸੀਂ ਜਾ ਕੇ ਲੂਤੀ ਲਾ ਦੇਣੀ ਆ ਭਾਜੀ ਨੂੰ ਵੀ ਇਹ ਜੋਤ ਲੜਦੀ ਆ, ਹਰਕਤਾਂ ਆਪਣੀਆਂ ਬਦਲ ਲਓ, ਚੰਗੇ ਰਹੋਗੇ।
ਮੈਂ ਨਹੀਂ ਤੈਨੂੰ ਕੁਛ ਵੀ ਕਿਹਾ, ਠੀਕ ਹੈ ਨਾ? ਮੈਂ ਫੋਨ ਤੇ ਆਪਣੀ ਦੀਦੀ ਨਾਲ ਗੱਲ ਕਰਨ ਡਈ ਸੀ। ਹੁਣ ਤੂੰ ਆਪਣੇ ਤੇ ਗੱਲ ਆਪੇ ਲੈ ਕੇ ਗਈ ਆ। ਮੈਂ ਤੈਨੂੰ ਮੂੰਹ ਤੇ ਕਿਹਾ ਵੀ ਤੂੰ ਇਦਾਂ ਬੋਲਣ ਡਈ ਜਾਂ ਕਿੱਦਾਂ ਕੀਤਾ?
ਤੇ ਮੂੰਹ ਤੇ ਕਹਿਣਾ ਮਗਰ ਰਹਿ ਗਿਆ ਵਾ। ਅੱਜ ਤੁਹਾਨੂੰ ਵਿਹਲਿਆਂ ਨੂੰ ਹੋਰ ਕੋਈ ਕੰਮ ਨਹੀਂ ਲੱਭਾ ਤੇ ਆਹ ਕੰਮ ਸ਼ੁਰੂ ਕਰਕੇ ਰੱਖਤਾ।
ਆਪੇ ਤੂੰ ਕਿਹਾ ਸੀ ਕਿ ਇੱਕ ਦਿਨ ਤੁਸੀਂ ਕੰਮ ਕਰਨਾ, ਇੱਕ ਦਿਨ ਮੈਂ ਕਰਨਾ। ਹੁਣ ਅੱਜ ਤੇਰੀ ਵਾਰੀ ਤੇ ਤੂੰ ਐਵੇਂ ਗੁੱਸੇ ਨਾਲ ਫਿਰਨ ਡਈ।
ਤੇ ਮੈਂ ਕਿਹੜਾ ਮੁੱਕਰਨ ਡਈ ਆ? ਮੈਂ ਗੁੱਸੇ ਨਾਲ ਨਹੀਂ ਬੋਲਣ ਡਈ ਹੈਗੀ। ਸਵੇਰ ਦਾ ਕੁਝ ਕਿਹਾ ਤੁਹਾਨੂੰ? ਸ਼ਾਮਾਂ ਪਈਆਂ ਤੇ ਕਪੱਤ ਪਾ ਕੇ ਰੱਖਤਾ ਤੁਸੀਂ।
ਤੇਰਾ ਨਾ ਸੁਭਾਅ ਹੀ ਇਦਾਂ ਦਾ, ਤੇਰੇ ਨਾਲ ਗੱਲ ਕਰਨੀ ਬੇਕਾਰ ਆ।
ਤੇ ਆਪ ਆਪਣਾ ਸੁਭਾਅ ਤੁਹਾਡਾ।
ਮੈਂ ਤੈਨੂੰ ਤਾਂ ਨਹੀਂ ਨਾ ਕੁਛ ਵੀ ਕਿਹਾ।
ਤੁਸੀਂ ਕਿਹਾ ਉਦੋਂ ਹੀ ਆ ਜਦੋਂ ਮੈਂ ਲਾਗੋਂ ਦੀ ਲੰਘੀ ਆ, ਜਾਂ ਫਿਰ ਚੁੱਪ ਕਰ ਜਾਂਦੇ।
ਉਦੋਂ ਗੱਲ ਹੀ ਉਹੀ ਚੱਲਣ ਡਈ, ਤੂੰ ਲਾਗੋਂ ਦੀ ਲੰਘ ਗਈ।
ਤੇ ਫਿਰ ਤੁਸੀਂ ਇਹ ਕਿਉਂ ਕਿਹਾ ਵੀ ਸਾਰੀਆਂ ਨੂੰ ਨਹੀਂ ਅਕਲ? ਤੁਸੀਂ ਇਹ ਵੀ ਕਹਿ ਸਕਦੇ ਸੀ ਵੀ ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਮੈਂ ਤੈਨੂੰ ਇਹੀ ਕਿਹਾ ਸੀ ਉਹਨੂੰ ਕਿ ਮੈਂ ਕਿਹਾ ਉਹਨਾਂ ਅਕਲ ਹੈ ਨਹੀਂ ਕਿਸੇ ਨੂੰ ਬੋਲਣ ਦੀ ਆਪਸ 'ਚ ਸਾਰੇ ਘਰੋਂ ਘਰੀ ਮੈਂ ਇਹੀ ਹਾਲ।
ਦੀਦੀ, ਐਵੇਂ ਨਾਲੇ ਚੋਰ ਨਾ ਬਣੋ ਤੇ ਨਾਲੇ ਚਤਰ ਵੀ ਨਾ ਬਣੋ। ਤੁਹਾਡੀ ਸਮਝ ਨਹੀਂ ਆਉਂਦੀ, ਗੱਲਾਂ ਵੀ ਕਰੀ ਜਾਂਦੇ ਜੇ ਤੇ ਕੰਮ ਵੀ ਸਾਰਾ ਹੋਵੇ ਤੇ ਕਹੀ ਵੀ ਜਾਣਾ।
ਮੈਂ ਤੈਨੂੰ ਜਦੋਂ ਬੁਲਾਉਣਾ ਹੀ ਨਹੀਂ ਅੱਜ ਤੋਂ ਬਾਅਦ।
ਨਹੀਂ ਬੁਲਾਉਣਾ ਤੇ ਨਾ ਬੁਲਾਓ, ਮੈਂ ਬੁਲਾ ਕੇ ਕੋਈ ਰਾਜੀ ਨਹੀਂ।
ਹਾਂ, ਤੈਨੂੰ ਬੁਲਾ ਕੇ ਮੈਂ ਕਰਨਾ।
ਐਡੇ ਫੁੱਲ ਪਤਾਸੇ ਨਹੀਂ ਖਿੜਨ ਦੇ ਤੁਹਾਡੇ ਮੂੰਹ, ਜਿਹੜਾ ਮੇਰਾ ਕੋਈ ਕੰਮ ਰਹਿ ਚੱਲਿਆ ਵਾ। ਮੈਂ ਬੁਲਾਉਣਾ ਨਹੀਂ ਆ, ਮੈਂ ਕਿਹੜਾ ਬੁਲਾ ਕੇ ਰਾਜੀ ਆ। ਨਹੀਂ ਬੁਲਾਉਣਾ ਤੇ ਨਾ ਬੁਲਾਓ, ਮੇਰੀਆਂ ਬਾਹਾਂ ਆਕੜੀਆਂ ਵਾ ਤੁਹਾਡੇ ਬਿਨਾਂ। ਕੱਪੜੇ ਮੇਰੇ ਧੁੱਪ ਗਏ ਆ, ਇਹਨਾਂ ਨੂੰ ਮੈਂ ਹੁਣ ਦੱਸਣਾ ਵਾ ਵੀ ਦੀਦੀ ਇਦਾਂ ਮੈਨੂੰ ਗੱਲਾਂ ਕਰਦੇ।
ਲੈ। ਜੇ ਕੰਮ ਨਹੀਂ ਕਰਨਾ ਤੇ ਨਹੀਂ ਕਰਨਾ, ਜੇ ਕਰਨਾ ਤੇ ਕਰੀ ਚਲੀ ਜਾਣਾ। ਮੈਂ ਉੱਥੇ ਡੀਕਰੇ ਵੀ ਕੋਈ ਚਾਹ ਪਾਣੀ ਦੇ ਮੈਨੂੰ ਬਣਾ ਕੇ, ਤੇ ਤੁਸੀਂ ਇੱਥੇ ਖਲੋਤੇ ਜੇ।
ਤੁਸੀਂ ਹੁਣ ਆਪੇ ਤੇ ਮੈਨੂੰ ਜ਼ਿੰਮੇਵਾਰੀ ਦਿੱਤੀ ਸੀ ਵੀ ਇੱਕ ਦਿਨ ਦਾ ਕੰਮ ਤੇਰਾ ਵਾ ਤੇ ਇੱਕ ਟਾਈਮ ਦਾ ਕੰਮ ਜਿਹੜਾ ਵਾ ਉਹ ਦੀਦੀ ਦਾ ਵਾ, ਹਨਾ?
ਹੂੰ, ਬਿਲਕੁਲ।
ਹੁਣ ਇਹਦੇ 'ਚ ਮੇਰੀ ਤੇ ਕੋਈ ਗਲਤੀ ਨਹੀਂ, ਮੈਂ ਸਵੇਰ ਦਾ ਕੰਮ ਕਰਨ ਡਈ ਆ, ਸ਼ਾਮਾਂ ਤੱਕ ਸਾਰਾ ਹੋ ਜਾਣਾ, ਨਿਬੜ ਜਾਣਾ ਵਧੀਆ।
ਹੂੰ ਹੂੰ
ਪਰ ਗੱਲ ਹੁਣ ਇਦਾਂ ਵਾ ਵੀ ਦੀਦੀ ਬੋਲਣੋਂ ਨਹੀਂ ਜੇ ਹਟਦੇ।
ਕੀ ਕਹਤਾ ਦੀਦੀ ਨੇ ਹੁਣ ਤੁਹਾਨੂੰ?
ਹੁਣ ਤੁਸੀਂ ਮੇਰੇ ਦੁਆਲੇ ਨਾ ਹੋਇਓ, ਭੈਣ ਆਪਣੀ ਨਾਲ ਗੱਲਾਂ ਕਰਨ ਦੇ ਸੀ ਫੋਨ ਤੇ, ਤੇ ਡੇ ਹੀ ਲਾ ਲਾ ਕੇ ਗੱਲਾਂ ਕਰਨ, ਆਹੋ ਦਰਾਣੀਆਂ ਜਠਾਣੀਆਂ ਇਦਾਂ ਦੀਆਂ ਹੀ ਹੁੰਦੀਆਂ ਵਾ, ਇਹਨਾਂ ਨੂੰ ਬੋਲਣ ਦਾ ਨਹੀਂ ਪਤਾ।
ਅੱਛਾ।
ਇੱਥੋਂ ਤੱਕ ਤੇ ਠੀਕ ਹੀ, ਨਾਲ ਹੀ ਕਹਿੰਦੇ ਇਹਨਾਂ ਦੇ ਮਾਪਿਓ ਨੇ ਅਕਲ ਨਹੀਂ ਦਿੱਤੀ।
ਹੂੰ।
ਤੇ ਬੰਦਾ ਪੁੱਛੇ ਫਿਰ ਤੁਹਾਡੇ ਮਾਪਿਓ ਨੇ ਬੜੀ ਅਕਲ ਦਿੱਤੀ ਤੁਹਾਨੂੰ?
ਨਹੀਂ ਤੇ ਉਹਨਾਂ ਨੇ ਤੁਹਾਡਾ ਨਾਂ ਲੈ ਕੇ ਕਿਹਾ ਸੀਗਾ?
ਬੋਲਦੇ ਨਹੀਂ, ਪਹਿਲਾਂ ਗੱਲਾਂ ਆਰਾਮ ਨਾਲ ਕਰਨ ਦੇ ਸੀ।
ਹੂੰ।
ਜਦੋਂ ਮੈਂ ਕੋਲੋਂ ਦੀ ਲੰਘੀ ਨਾ, ਉਦੋਂ ਇਹ ਸੁਣਾ ਕੇ ਕਿਹਾ ਵੀ ਮਾਪਿਓ ਨੇ ਅਕਲ ਨਹੀਂ ਦਿੱਤੀ। ਦੱਸੋ ਵੀ ਜੇ ਮੇਰੇ ਮਾਪਿਓ ਤੱਕ ਜਾਣਗੇ ਤੇ ਮੈਂ ਘੱਟ ਰਹੂੰਗੀ?
ਜਿੰਨਾ ਚਿਰ ਤੱਕ ਉਹਨਾਂ ਤੁਹਾਡਾ ਨਾਂ ਲੈ ਕੇ ਤੁਹਾਨੂੰ ਬੁਲਾ ਕੇ ਕਿਹਾ ਨਹੀਂ, ਤੁਸੀਂ ਕਿੱਦਾਂ ਕਹਿਤਾ ਵੀ ਤੁਹਾਨੂੰ ਕਿਹਾ? ਅਗਲੀ ਉਹਦਾ ਸੁਭਾਵਿਕ ਗੱਲ ਕਰਦੀ ਹੋਊ ਕਿਸੇ ਦੀ।
ਫਿਰ ਮੇਰੇ ਸਾਹਮਣੇ ਹੀ ਕਰਨੀ ਸੀ।
ਲੈ ਦੱਸ, ਤੇ ਹੁਣ ਮੰਨ ਲਾ ਫਿਰ ਮੈਂ ਅੱਗੋਂ ਦੀ ਲੰਘ ਗਿਆ ਹੋਊਗਾ ਤੇ ਫਿਰ ਮੈਂ ਵੀ ਕਹੂੰਗਾ ਮੈਨੂੰ ਸੁਣਾਉਣ ਡਈ।
ਫਿਰ ਵਿਹੜੇ 'ਚ ਬਹਿ ਕੇ ਕਿਉਂ ਕਰਦੇ? ਆਪਣੇ ਅੰਦਰ ਬਹਿ ਜਾਂਦੇ, ਬਾਅਦ 'ਚ ਵੀ ਤੇ ਬੈਠੇ ਸੀ।
ਲੈ, ਇਹ ਤੇ ਬਿਨਾਂ ਵਜ੍ਹਾ ਤੋਂ ਲੜਾਈ ਛੇੜਨ ਵਾਲੀ ਗੱਲ ਬਣਾ ਜੋਤ।
ਆ ਵੇਖ ਲਓ, ਤੁਸੀਂ ਮੇਰਾ ਸਾਥ ਨਾ ਦਿਓ, ਸਵੇਰ ਦਾ ਕੰਮ ਕਰਨ ਡਈ ਆ।
ਮੇਰੀ ਗੱਲ ਸੁਣੋ, ਜਿੰਨਾ ਚਿਰ ਤੱਕ ਤੁਹਾਨੂੰ ਆਪ ਬੁਲਾ ਕੇ ਨਾ ਕਹਿੰਦੇ ਕੁਛ, ਠੀਕ ਹੈ ਨਾ, ਓਨਾ ਚਿਰ ਤੱਕ ਕੋਈ ਨਤੀਜਾ ਨਹੀਂ ਕੱਢਣਾ, ਠੀਕ ਹੈ? ਜਦੋਂ ਤੁਹਾਨੂੰ ਬੁਲਾ ਕੇ ਤੁਹਾਨੂੰ ਸਾਹਮਣੇ ਉਹ ਕਹਿਣਗੇ ਨਾ, ਫੇਰ ਮੈਨੂੰ ਦੱਸਿਓ।
ਆਹ ਕੰਮ ਨਹੀਂ ਜੇ ਹੋਣਾ ਹੈਗਾ, ਇਹ ਗੱਲਾਂ ਮੇਰੇ ਕੋਲ ਨਹੀਂ ਸੁਣੀਆਂ ਜਾਂਦੀਆਂ। ਚੁੱਪ ਕਰਕੇ ਜਾ ਕੇ ਭਾਜੀ ਨੂੰ ਕਹਿ ਦੋ ਤੇ ਇਹਦਾ ਹੱਲ ਕੋਈ ਨਾ ਕੋਈ ਕੱਢ ਦੋ। ਇਹ ਥੋੜੀ ਆ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਮੈਂ ਸਾਰਾ ਕੰਮ ਕਰੂੰਗੀ, ਪਰ ਉਹਦੇ ਵਿੱਚ ਤੂੰ ਤੂੰ ਮੈਂ ਮੈਂ ਨਹੀਂ ਹੋਣੀ ਚਾਹੀਦੀ। ਦੀਦੀ ਬੋਲਣੋਂ ਨਹੀਂ ਹਟਦੇ, ਇਹ ਕਿੱਦਾਂ ਦੀ ਗੱਲ ਹੋਈ? ਜਾ ਕੇ ਭਾਜੀ ਨੂੰ ਕਹਿ ਦੋ, ਇਹ ਗੱਲ ਉਹਨਾਂ ਦੇ ਕੰਨਾਂ 'ਚੋਂ ਕੱਢਣੀ ਬਹੁਤ ਜ਼ਰੂਰੀ ਹੈ। ਜੇ ਕੱਲ ਨੂੰ ਮੈਂ ਗੱਲਾਂ ਕੀਤੀਆਂ ਨਾ, ਫਿਰ ਇਹਨਾਂ ਤੜਫਣਾ ਵਾ।
ਉਹ ਚੱਲ ਗੱਲ ਕਰਨੀ ਗੱਲ ਹੀ, ਮੈਂ ਤਾਂ ਤੁਹਾਨੂੰ ਇਹੋ ਗੱਲ ਹੀ ਕਹੀ ਆ ਵੀ ਜਦੋਂ ਤੁਹਾਨੂੰ ਬੁਲਾ ਕੇ ਕੁਝ ਕਹਿਣਗੇ ਨਾ, ਉਦੋਂ ਉਹਨਾਂ ਨਾਲ ਗੱਲ ਕਰ ਲਾਂਗੇ। ਹੁਣ ਮੰਨ ਲਾ ਵੀ ਉਹ ਸੁਭਾਵਿਕ ਗੱਲ ਕੋਈ ਚੱਲਣ ਦੀ ਹੈ ਨਾ, ਜਾਂ ਦੋ ਬੰਦੇ ਕੋਈ ਲੜਨ ਦੇ ਜਾਂ ਕੋਈ ਗੱਲ ਕਰਨ ਦੇ ਆ, ਤੇ ਮੈਂ ਲਾਗੋਂ ਦੀ ਲੰਘੀ ਜਾਵਾਂ ਤੇ ਮੈਂ ਕਹਾਂ ਤੁਸੀਂ ਮੈਨੂੰ ਕਹਿਣ ਦੇ, ਤੇ ਫਿਰ ਨਹੀਂ ਨਾ ਗੱਲ ਸਹੀ ਨਹੀਂ ਨਾ ਲੱਗਦੀ।
ਪਰ ਹੁਣ ਮੈਨੂੰ ਨਹੀਂ ਪਤਾ, ਆਹ ਗੱਲ ਤੇ ਤੁਹਾਨੂੰ ਮੇਰਾ ਸਾਥ ਦੇਣਾ ਪੈਣਾ। ਤੁਸੀਂ ਜਾ ਕੇ ਭਾਜੀ ਨਾਲ ਗੱਲ ਕਰਨੀ ਆ ਤੇ ਠੀਕ ਹੈ, ਨਹੀਂ ਤੇ ਮੈਂ ਕਰ ਲੈਣੀ, ਫਿਰ ਲੜਾਈ ਵਧਣੀ ਜੀ।
ਉਹ ਚੱਲ ਕੋਈ ਗੱਲ ਨਹੀਂ, ਤੁਸੀਂ ਨਾ ਗੱਲ ਕਰਿਓ, ਮੈਂ ਭਾਜੀ ਨਾਲ ਆਪ ਹੀ ਗੱਲ ਕਰ ਲੈਣਾ। ਪਰ ਮੈਂ ਸਿਰਫ ਇੰਨੀ ਗੱਲ ਕਹਿਣੀ ਆ ਵੀ ਭਾਬੀ ਨੂੰ ਕਹਿਓ ਵੀ ਇਹਦੇ ਸਾਹਮਣੇ ਗੱਲ ਨਾ ਕਰਿਆ ਕਰੋ, ਇਹਨੂੰ ਲੱਗਦਾ ਵਾ ਵੀ ਖਰੇ ਮੈਨੂੰ ਲਾ ਕੇ ਗੱਲ ਕੀਤੀ। ਮੈਂ ਇਦਾਂ ਹੀ ਕਹਿਣਾ ਹੀ।
ਉਹ ਮੈਨੂੰ ਲੱਗਦਾ ਨਹੀਂ ਆ, ਉਹਨਾਂ ਸੱਚੀ ਮੈਨੂੰ ਲਾ ਕੇ ਕੀਤੀ, ਤੁਸੀਂ ਮੰਨਦੇ ਕਿਉਂ ਨਹੀਂ?
ਤੁਹਾਡਾ ਨਾਂ ਲਿਆ ਸੀ ਉਹਨੇ, ਜੋਤ ਕਿਹਾ ਉਹਨੇ।
ਤੇ ਫਿਰ ਕਹਿ ਦਿੰਦੀ ਤੇ ਫਿਰ ਚੰਗੇ ਰਹਿਣੇ ਸੀ।
ਲੈ ਦੱਸ, ਜੇ ਕਹਿ ਦਿੰਦੇ ਫੇਰ ਮੈਂ ਗੱਲ ਕਰਦਾ ਜਾ ਕੇ।
ਹੁਣ ਤੁਸੀਂ ਮੈਨੂੰ ਨੀ ਪਤਾ, ਗੱਲ ਕਰੋ ਤੇ ਇਹ ਸਾਫ਼ ਕਹੋ ਵੀ ਜੋਤ ਨੂੰ ਕਿਹਾ ਵਾ। ਇਹ ਹੁਣ ਤੁਸੀਂ ਗੱਲ ਕਰਨੀ, ਮੈਂ ਤੁਹਾਡੀਆਂ ਸਾਰੀਆਂ ਸ਼ਰਤਾਂ ਮੰਨੀਆਂ ਨਾ, ਮੈਂ ਕੱਲ ਦਾ ਚੂੰ ਵੀ ਨਹੀਂ ਕੀਤੀ ਹੈਗੀ ਤੇ ਦੀਦੀ ਨੇ ਲਾਸਟ ਟਾਈਮ ਤੇ ਸਿਆਪਾ ਪਾ ਕੇ ਰੱਖਤਾ।
ਚੱਲ ਕੋਈ ਨਹੀਂ, ਮੈਂ ਕਰੂੰਗਾ ਗੱਲ ਜਾ।
ਕਰ ਦਿਓ ਵੀ ਹੁਣ, ਆ ਜਾਓ, ਚਾਹ ਬਣਾਉਣੀ ਆ।
ਦੱਸ, ਉਹਨੇ ਨਾ ਇਹਦਾ ਨਾਂ ਲਿਆ, ਨਾ ਇਹਨੂੰ ਆਵਾਜ਼ ਮਾਰੀ, ਉਹ ਸੁਭਾਵਿਕ ਕੋਈ ਗੱਲ ਕਰਦੀ ਹੋਊਗੀ ਤੇ ਇਹਨੂੰ ਇਹ ਆ ਵੀ ਖਰੇ ਮੇਰੇ ਵੱਲੋਂ ਕਹਿਣ ਡਈ। ਹੁਣ ਮੈਂ ਜਾ ਕੇ ਕਹੂੰਗਾ ਤੇ ਕੀ ਉਹ ਮੈਨੂੰ ਕਹਿਣਗੇ, ਸਿਆਣਾ ਕਹਿਣਗੇ ਕਿ ਜਾਂ ਸ਼ਦਾਈ ਕਹਿਣਗੇ ਕਿ ਤੂੰ ਉਹਦੇ ਕਹੇ ਦੌੜਾ ਹੀ ਆਇਆ ਇੱਧਰ ਤੋਂ। ਹੁਣ ਗੱਲ ਨਾ ਕੀਤੀ ਤੇ ਫਿਰ ਇਹਨੇ ਕਹਿਣਾ ਤੁਸੀਂ ਮੇਰੇ ਪੱਖ ਦੀ ਗੱਲ ਨਹੀਂ ਕਰਦੇ। ਜੇ ਇਹ ਗੱਲ ਕਰਾਂ ਤੇ ਭਾਜੀ ਨੇ ਵੀ ਕਹਿਣਾ, ਭਾਬੀ ਨੇ ਵੀ ਕਹਿਣਾ ਵਾ ਵੀ ਦੱਸ ਇਹ ਕਿਹੜੀਆਂ ਗੱਲਾਂ ਹੋਈਆਂ। ਮੈਂ ਤਾਂ ਉਹਦੀ ਗੱਲ ਸੁਣ ਕੇ ਤੇ ਚੁੱਪ ਕਰ ਗਿਆ ਉੱਥੇ।
ਹੂੰ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਭਾਜੀ ਨਾਲ ਗੱਲ ਕਰੂੰਗਾ, ਤੁਸੀਂ ਮਾੜਾ ਜਿਹਾ ਭਾਬੀ ਨੂੰ ਕਹਿ ਦਿਓ। ਮੈਂ ਕਿਹਾ ਬਾਕੀ ਚੱਲ ਸਾਰਾ ਕੰਮ ਠੀਕ ਚੱਲਣ ਡਿਆ ਵਾ, ਤੇ ਭਾਬੀ ਨੂੰ ਕਹਿਓ ਵੀ ਜੇ ਕੋਈ ਗੱਲਬਾਤ ਕਰਨੀ ਹੁੰਦੀ ਤਾਂ ਸਾਹਮਣੇ ਨਾ ਕਰਿਆ ਕਰੋ। ਉਹ ਇਹ ਕਹਿੰਦੀ ਆ ਵੀ ਖਰੇ ਮੇਰੇ ਵੱਲ ਵੇਖ ਕੇ ਗੱਲ ਕੀਤੀ।
ਨਹੀਂ ਨਹੀਂ, ਗੱਲ ਕਰਨੀ ਕਿਉਂ ਆ? ਜਦੋਂ ਚੰਗਾ ਭਲਾ ਇਹਨਾਂ ਨੂੰ ਸਮਝਾਇਆ, ਠੀਕ ਹੈ ਨਾ, ਕੰਮ ਵੀ ਦੱਸ ਦਿੱਤਾ ਕਿ ਜੇ ਇੱਕ ਦਿਨ ਤੂੰ ਕਰ ਲਾ ਤੇ ਇੱਕ ਦਿਨ ਉਹਨੇ ਕਰਨਾ ਵਾ।
ਉਹ ਆਹੋ ਇਹੋ ਹੀ ਤੇ ਗੱਲ ਆ ਸਾਰੀ।
ਸਾਰਾ ਇਹਨਾਂ ਦੀ ਗੱਲ ਅਸੀਂ ਮੁਕਾ ਦਿੱਤੀ ਤੇ ਫਿਰ ਲੜਾਈ ਵਾਲੀ ਕਿਹੜੀ ਗੱਲ ਰਹਿ ਗਈ ਹੁਣ ਫੇਰ ਯਾਰ?
ਉਹ ਜੋਤ ਵੀ ਨਾ ਨਿੱਕੀ ਜਿਹੀ ਗੱਲ ਦਾ ਪਹਾੜ ਬਣਾ ਦਿੰਦੀ। ਮੈਂ ਇਹਨੂੰ ਕਿਹਾ, ਮੈਂ ਕਿਹਾ ਜਦੋਂ ਤੈਨੂੰ ਉਹਨੇ ਆਵਾਜ਼ ਨਹੀਂ ਮਾਰੀ, ਤੇਰਾ ਨਾਂ ਨਹੀਂ ਲਿਆ, ਤੂੰ ਮੈਂ ਪੱਲਿਓਂ ਕਹੀ ਜਾਣ ਡਈ ਆ ਵੀ ਮੈਨੂੰ ਕਿਹਾ।
ਹੂੰ ਹੂੰ ਹੂੰ।
ਮੈਂ ਕਿਹਾ ਬਾਕੀ ਕੋਈ ਗੱਲ ਨਹੀਂ, ਮੈਂ ਫਿਰ ਵੀ ਸਮਝਾ ਦੂੰਗਾ, ਕਹਿ ਦੂੰਗਾ ਭਾਜੀ ਨੂੰ ਵੀ ਚੱਲ ਤੁਸੀਂ ਕਹਿ ਛੱਡਿਓ ਭਾਬੀ ਨੂੰ, ਹਨਾ, ਕਿੱਡੀ ਕੁ ਗੱਲ ਵਾ ਵੀ ਚੱਲ ਜਦੋਂ ਗੱਲ ਕਰਨੀ ਹੁੰਦੀ ਕੋਈ ਤੇ ਅੰਦਰ ਵੜ ਕੇ ਕਰ ਲਿਆ ਕਰ, ਹਨਾ।
ਆ ਨਹੀਂ ਨਹੀਂ, ਕੋਈ ਗੱਲ ਨਹੀਂ। ਮੈਂ ਹੁਣੀ ਜੋ ਪਰਮੀਤ ਨੂੰ ਪੁੱਛਣਾ ਵਾ, ਫਿਕਰ ਨਾ ਕਰੋ ਤੁਸੀਂ ਕਿਸੇ ਗੱਲ ਦਾ ਵੀ, ਮੈਂ ਹੁਣੀ ਪੁੱਛਣਾ ਜਾ ਕੇ ਪਰਮੀਤ ਨੂੰ।
ਆਹੋ ਉਹ ਇਹ ਆ, ਮੈਂ ਕਿਹਾ ਹੁਣ ਤੇ ਚੱਲ ਕੰਮ ਠੀਕ ਚੱਲਣ ਡਿਆ, ਮੈਂ ਉਹਦਾ ਗੱਲ ਨਹੀਂ ਕਰਨੀ ਤੁਹਾਡੇ ਨਾਲ।
ਹੂੰ।
ਤੇ ਮੈਂ ਕਿਹਾ ਇਹਨਾਂ ਨਿੱਕੀ ਜਿਹੀ ਗੱਲ ਤੋਂ ਕੀ ਪਤਾ ਬਹਾਨੇ ਨਹੀਂ ਲੱਭਣ ਡੀਆਂ, ਅਸੀਂ ਫੇਰ ਖਿਲਾਰਾ ਪਾਈਏ, ਹਨਾ, ਆਦਤ ਜੂ ਇਹਨਾਂ ਨੂੰ।
ਉਹ ਯਾਰ ਕੋਈ ਸਮਝ ਨਹੀਂ ਲੱਗਦੀ। ਬਿਲਕੁਲ ਬਿਲਕੁਲ।
ਤੇ ਮੈਂ ਕਿਹਾ ਮੁੜ ਕੇ ਇਹ ਨਾ ਹੋਵੇ ਵੀ ਨਿੱਕੀ ਜਿਹੀ ਗੱਲ ਤੋਂ ਫੇਰ ਪੰਗਾ ਪਾ ਦੇਣ, ਤੇ ਇਸ ਕਰਕੇ ਮੈਂ ਕਿਹਾ ਚੱਲ ਗੱਲ ਕਰ ਲੈਂਦਾ ਤੁਹਾਡੇ ਨਾਲ।
ਨਹੀਂ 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 ਨਹੀਂ, ਮੈਂ ਕਰਨਾ ਪਰਮੀਤ ਨਾਲ ਗੱਲ, ਮੈਂ ਪੁੱਛਣਾ ਕਿ ਤੂੰ ਕਿਉਂ ਕੁੜੀ ਨੂੰ ਇੰਨੀ ਗੱਲ ਕਹੀ ਆ, ਠੀਕ ਹੈ ਨਾ?
ਹੂੰ ਹੂੰ ਉਹ ਕਹਿਣਾ ਤੇ ਭਾਬੀ ਨੇ ਵੀ ਅੱਗੇ ਇਹੋ ਹੀ ਆ ਵੀ ਮੈਂ ਉਹਨੂੰ ਨਹੀਂ ਕਹੀ, ਮੈਂ ਗੱਲ ਕਰਨ ਡਈ ਫੋਨ ਤੇ।
ਪਰ ਇਹ ਆ ਵੀ ਤੁਸੀਂ ਸਮਝਾਇਓ ਮਾੜਾ ਜਿਹਾ।
ਜੇ ਗੱਲ ਕਰਨ ਡਈ ਹੋਏਗੀ ਫੋਨ ਤੇ, ਹੈਨਾ, ਤੇ ਫਿਰ ਤੇ ਚੱਲ ਠੀਕ ਆ, ਫਿਰ ਜੋਤ ਨੂੰ ਗਲਤਫਹਿਮੀ ਹੋਈ ਹੋਏਗੀ, ਹੈਨਾ? ਤੇ ਜੇ ਉਹਨੇ ਕਿਹਾ ਹੋਵੇਗਾ ਤੇ ਫਿਰ ਮਾੜੀ ਗੱਲ ਹੈ ਨਾ।
ਨਹੀਂ, ਕੋਈ ਨਹੀਂ, ਤੁਸੀਂ ਕਰਕੇ ਨਾ ਗੱਲ, ਫਿਰ ਦੱਸਿਓ ਮੈਨੂੰ ਕੀ
ਮੈਂ ਕਰਨਾ ਹੁਣੇ ਜਾ ਕੇ ਨਾ ਘਰ, ਤੇ ਮੈਂ ਕਰਨਾ ਗੱਲ।
ਠੀਕ।
ਚਲੋ। ਪਰਮੀਤ।
ਹਾਂਜੀ।
ਕੀ ਕਰਨ ਡਈ ਇੱਥੇ ਬਹਿ ਕੇ?
ਕੁਛ ਨਹੀਂ, ਮੈਂ ਕੀ ਕਰਨਾ ਈ?
ਮੇਰੀ ਗੱਲ ਸੁਣ, ਤੈਨੂੰ ਕਿਸੇ ਬੰਨੇ ਵੀ ਚਾਅ ਨਹੀਂ ਆਉਂਦਾ?
ਹੁਣ ਕੀ ਹੋਇਆ?
ਹੋਣਾ ਕੀ ਆ? ਕੀ ਆਖਿਆ ਤੂੰ ਜੋਤ ਨੂੰ?
ਉਹ ਮੈਂ ਕੀ ਕਿਹਾ ਜੋਤ ਨੂੰ?
ਕਮਾਲ ਦੀ ਗੱਲ ਆ ਪਰਮੀਤ, ਜੇ ਤੁਹਾਡਾ ਕੰਮ ਵੀ ਵੰਡ ਦਿੱਤਾ ਤੇ ਫੇਰ ਵੀ ਤੁਹਾਡਾ ਘਰ ਲੜਾਈ ਨਹੀਂ ਮੁੱਕਣ ਡਈ।
ਉਹ ਮੈਂ ਕੀ ਲੜਾਈ ਕੀਤੀ? ਤੁਹਾਡੇ ਤੱਕ ਗੱਲ ਪਹੁੰਚ ਗਈ ਹੈ?
ਤੇ ਪਹੁੰਚਣੀ ਨਹੀਂ?
ਤੁਹਾਨੂੰ ਪੂਰੀ ਗੱਲ ਦਾ ਜਦੋਂ ਪਤਾ ਨਹੀਂ, ਫਿਰ ਤੁਸੀਂ ਮੇਰੇ ਨਾਲ ਕਿਉਂ ਲੜਨ ਵਾਸਤੇ ਆ ਗਏ ਭਲਾ?
ਦੱਸ ਫਿਰ ਪਰਮੀਤ, ਮੈਂ ਕੀ ਕਰਾਂ? ਜਦੋਂ ਘਰ ਦਾ ਮਾਹੌਲ ਖਰਾਬ ਹੁੰਦਾ ਆ ਤੇ ਫਿਰ ਮੈਂ ਹੀ ਤੁਹਾਨੂੰ ਪੁੱਛਣਾ, ਹੋਰ ਕਿਹਨੇ ਪੁੱਛਣਾ?
ਤੇ ਮੈਂ ਕੀ ਕੀਤਾ ਹੈ?
ਤੂੰ ਕੀਤਾ ਕੀ ਨਹੀਂ? ਬਾਅਦ ਚ ਕਿਹਾ ਨਹੀਂ ਢਿੱਲਾ ਜਿਹਾ ਮੂੰਹ ਕਰਕੇ, ਮੈਂ ਕੀ ਕੀਤਾ ਆ?
ਨਹੀਂ, ਹੁਣ ਤੁਹਾਨੂੰ ਕੀ ਕਿਹਾ ਵਾ? ਇਹ ਵੀ ਮੈਨੂੰ ਦੱਸ ਦਿਓ ਨਾ।
ਕਹਿਣਾ ਕੀ ਆ? ਉਹ ਬੁੜਬੁੜ ਕਰਨ ਡਈ ਦੀ ਆ ਗੁੱਸੇ 'ਚ, ਪਤਾ ਨਹੀਂ ਲੱਗ ਜਾਂਦਾ ਬੰਦੇ ਨੂੰ ਕਿ ਜੀ ਗੁੱਸੇ 'ਚ ਆ। ਜੋਬਨ ਨੇ ਕੀਤੀ ਮੇਰੇ ਨਾਲ ਗੱਲ।
ਅੱਛਾ।
ਹੁਣ ਦੱਸ ਕੀ ਹੱਲ ਕਰੀਏ? ਜਦੋਂ ਤੁਹਾਡੀ ਗੱਲ ਮੁਕਾਈ, ਲੜਾਈ ਮੁਕਾਈ ਸੀ ਤੁਹਾਡੀ, ਉਦੋਂ ਸੱਦਣ ਲੱਗੇ ਸੀ ਤੁਹਾਡੇ ਘਰਦਿਆਂ ਨੂੰ, ਤੇ ਫਿਰ ਤੁਸੀਂ ਕਿਹਾ ਵੀ ਨਹੀਂ, ਕੋਈ ਗੱਲ ਨਹੀਂ, ਰਹਿਣ ਦਿੰਦੇ ਆ, ਨਹੀਂ ਸੱਦਦੇ। ਤੇ ਤੁਸੀਂ ਟਲਦੀਆਂ ਹੀ ਨਹੀਂ।
ਤੇ ਮੈਂ ਕੀ ਕਿਹਾ? ਮੈਂ ਤਾਂ ਦੀਦੀ ਨਾਲ ਗੱਲ ਕਰਨ ਡਈ ਸੀ। ਮੈਨੂੰ ਕੀ ਪਤਾ ਉਹਨਾਂ ਹੁਣ ਕਿਹੜੀ ਗੱਲ ਦਾ ਗੁੱਸਾ ਕਰ ਲਿਆ ਵਾ।
ਦੀਦੀ ਨਾਲ
ਤੁਸੀਂ ਤੇ ਮੈਨੂੰ ਏਦਾਂ ਕਹਿਣ ਡਏ ਤੇ ਮੈਂ ਹੀ ਗਲਤ ਹੁੰਨੀ ਆ। ਕਦੀ ਤੇ ਮੇਰਾ ਸਾਥ ਦੇ ਦਿਆ ਕਰੋ।
ਪਰਮੀਤ, ਤੂੰ ਸਹੀ ਹੋਵੇਂਗੀ ਨਾ ਤੇ ਮੈਂ ਤੇਰਾ ਹੀ ਸਾਥ ਦੇਵਾਂਗਾ, ਮੈਂ ਜੋਤ ਦਾ ਸਾਥ ਨਹੀਂ ਦੇਣਾ।
ਮੈਂ ਸਹੀ ਆ। ਉਹ ਆਪਣੇ ਵੱਲੋਂ ਗੱਲਾਂ ਦੱਸ ਕੇ ਨਾ ਤਾਂ ਆਪ ਸੱਚੀ ਹੋ ਜਾਂਦੀ ਹੈ, ਮੈਨੂੰ ਕਰ ਦਿੰਦੀ ਝੂਠਿਆਂ।
ਮੈਂ ਦੱਸ ਫਿਰ ਕੀ ਕਰਾਂ?
ਨਹੀਂ, ਮੈਂ ਨਹੀਂ ਤੁਹਾਨੂੰ ਦੱਸਿਆ ਵੀ ਆਹ ਗੱਲਾਂ ਹੋਈਆਂ। ਤੁਹਾਡੇ ਤੱਕ ਪਹਿਲਾਂ ਉਹਨੇ ਖਬਰ ਪਹੁੰਚਾਈ ਹੈ ਨਾ, ਜੋਬਨ ਨੂੰ ਕਹਿ ਕੇ ਜੋਬਨ ਨੇ ਤੁਹਾਨੂੰ ਕਹਿ ਤਾ।
ਤੇ ਉਹਨੇ ਤੇ
ਤੁਸੀਂ ਆਣ ਕੇ ਮੇਰੇ ਨਾਲ ਲੜਨ ਡਏ ਪਏ, ਤੁਸੀਂ ਇੱਕ ਵਾਰੀ ਪੁੱਛਿਆ ਵੀ ਗੱਲ ਹੋਈ ਕੀ ਹੈ? ਬੰਦਾ ਪਿਆਰ ਨਾਲ ਗੱਲ ਪੁੱਛ ਲੇ। ਸਿਆਣੇ ਮੈਂ ਤੁਹਾਨੂੰ ਤਾਂ ਸਮਝਾਂ ਜੇ ਤੁਸੀਂ ਦੋਵਾਂ ਜਣਿਆਂ ਦੀ ਗੱਲ ਸੁਣੋ ਵੀ ਸਹੀ ਕੌਣ ਆ ਤੇ ਕੌਣ ਗਲਤ ਆ।
ਪਰਮੀਤ, ਕਦੇ ਕਦਾਈ ਗੱਲ ਹੋਵੇ ਨਾ ਤੇ ਗੱਲ ਹੋਰ ਹੁੰਦੀ ਆ, ਠੀਕ ਆ, ਫੇਰ ਮੈਂ ਤੁਹਾਡੀ ਗੱਲ ਵੀ ਸੁਣਾਂ। ਯਾਰ, ਰੋਜ਼ ਦਿਹਾੜੀ ਦਾ ਤੇ ਤੁਹਾਡਾ ਕੰਮ ਆ ਇਹ। ਕਿਹੜਾ ਦਿਨ ਸੁੱਕਾ ਜਿਹੜਾ ਲੰਘਣ ਦਿੱਤਾ ਤੁਸੀਂ?
ਤੇ ਹਰ ਵਾਰੀ ਮੈਂ ਹੀ ਥੋੜਾ ਗਲਤ ਹੁੰਦੀ ਆ, ਆਪ ਵੀ ਤਾਂ ਸੋਚਿਆ ਕਰੋ ਨਾ, ਇੱਕੋ ਬੰਦਾ ਹੀ ਨਹੀਂ ਗਲਤ ਹੁੰਦਾ। ਮੈਂ ਪਾਗਲ ਆ?
ਮੈਂ ਤੇ ਤੈਨੂੰ ਹੀ ਕਹਿਣਾ ਨਾ ਆ ਕੇ, ਮੈਂ ਜੋਤ ਨੂੰ ਥੋੜੀ ਕਹਿ ਸਕਣਾ ਜਾ ਕੇ।
ਜੋਬਨ ਕਿੰਨਾ ਕੁ ਕਹਿਣ ਡਿਆ ਜੋਤ ਨੂੰ ਵੀ ਜੋਤ ਤੂੰ ਗਲਤ ਆ? ਮੈਂ ਕਦੀ ਨਹੀਂ ਵੇਖਿਆ ਕਿ ਜੋਬਨ ਨੇ ਆਣ ਕੇ ਜੋਤ ਨੂੰ ਕਿਹਾ ਹੋਏ ਕਿ ਤੂੰ ਲੜਦੀ ਆ, ਤੂੰ ਚੁੱਪ ਰਿਹਾ ਕਰ, ਉਹ ਵੱਡੀ ਆ। ਤੁਸੀਂ ਮੇਰੇ ਦੁਆਲੇ ਹੁੰਦੇ ਹੋ।
ਚੱਲ ਮੰਨਣਾ, ਮੈਂ ਮੰਨ ਲਈ ਗੱਲ, ਠੀਕ ਆ ਕਿ ਜੋਤ ਦੀ ਗਲਤੀ ਆ। ਜੇ ਹੁਣ ਜੋਤ ਦੀ ਗਲਤੀ ਆ ਤਾਂ ਪਹਿਲਾਂ ਕੀ ਹੁੰਦਾ ਰਿਹਾ ਸੀ?
ਪਹਿਲੇ ਵੀ ਸਾਡੇ ਘਰ ਇਹੋ ਕੁਝ ਹੀ ਹੁੰਦਾ ਰਿਹਾ ਸੀ।
ਉਹ ਤੁਸੀਂ ਤਾਂ ਇਹੀ ਸੋਚਿਆ ਬਸ ਪਰਮੀਤ ਹੀ ਗਲਤ ਆ, ਤੇ ਮੈਂ ਹੀ ਗਲਤ ਹਾਂ, ਠੀਕ ਹੈ ਨਾ? ਮੈਂ ਕਦੇ ਸਹੀ ਨਹੀਂ ਹੋ ਸਕਦੀ, ਭਾਵੇਂ ਜਿੰਨਾ ਮਰਜ਼ੀ ਕਰ ਲਾਂਗੀ।
ਕੀ ਹੋਇਆ ਇਹ ਦੱਸ, ਕੀ ਹੋਇਆ ਇਹ? ਦੱਸ ਦੇ ਹੁਣ, ਦੱਸ ਗੱਲ ਕੀ ਹੋਈ?
ਹੁਣ ਤੁਹਾਨੂੰ ਦੱਸ ਹੀ ਦਿੱਤਾ ਤੇ ਮੇਰੀ ਗੱਲਾਂ ਤੇ ਯਕੀਨ ਕਰਨਾ ਵਾ ਕਿ ਜੇ ਮੈਂ ਦੱਸਾਂ?
ਕਿਉਂ ਨਹੀਂ ਕਰਨਾ ਯਕੀਨ ਮੈਂ?
ਉਹ ਮੈਨੂੰ ਪਤਾ ਤੁਹਾਡਾ, ਤੁਸੀਂ ਨਹੀਂ ਮੇਰੀ ਗੱਲਾਂ ਤੇ ਯਕੀਨ ਕਰਨਾ, ਤੁਸੀਂ ਮੇਰੇ ਨਾਲ ਹੀ ਲੜਨ ਜੋਗੇ ਬਸ।
ਫਿਰ ਦੱਸਦੀ ਵੀ ਆ, ਦੱਸ ਤੇ ਸਹੀ ਗੱਲ ਕੀ ਹੋਈ ਆ?
ਉਹ ਦੀਦੀ ਦਾ ਫੋਨ ਆਉਣ ਡਿਆ ਸੀ। ਕਿੰਨੀਆਂ ਕੁ ਦੀਦੀਆਂ ਨੇ, ਇੱਕੋ ਤਾਂ ਦੀਦੀ ਆ, ਉਹ ਵੀ ਭਾਵੇਂ ਕਿੰਨੇ ਦਿਨਾਂ ਬਾਅਦ ਮੈਨੂੰ ਫੋਨ ਕਰਨ ਡਈ ਸੀ। ਅਸੀਂ ਤਾਂ ਆਪਸ 'ਚ ਗੱਲ ਕਰਨ ਡਏ ਆ। ਉਹਨਾਂ ਦੇ ਘਰ 'ਚ ਕਿਤੇ ਪੰਗਾ ਪਿਆ ਹੋਣਾ ਤਾਂ ਉਹ ਮੇਰੇ ਨਾਲ ਗੱਲ ਕਰਨ ਡਈ, ਇਹਨੂੰ ਲੱਗਾ ਖਰੇ ਮੇਰੇ ਬਾਰੇ ਗੱਲ ਕਰਨ ਡਏ ਆ। ਹੁਣ ਦੱਸੋ ਮੈਂ ਇਹਦੇ 'ਚ ਕੀ ਗਲਤ ਕੀਤਾ?
ਤੇ ਪਰਮੀਤ, ਫਿਰ ਤੂੰ ਜੋਤ ਨੂੰ ਦੱਸ ਦੇਣਾ ਸੀ।
ਦੱਸਿਆ, ਉਹ ਸੁਣਦੀ? ਮੈਂ ਤਾਂ ਦੱਸਿਆ, ਮੈਂ ਕਿਹਾ ਮੈਂ ਤਾਂ ਉਹਨਾਂ ਦੇ ਘਰ ਦੀ ਗੱਲ ਕਰਨ ਡਈ, ਉਹ ਮੈਨੂੰ ਆਪਣੇ ਦੁੱਖੜਾ ਡਈ ਫੋਲਣ ਵਿਚਾਰੀ ਵੀ ਮੇਰੇ ਨਾਲ ਏਦਾਂ ਘਰ 'ਚ ਹੋਣ ਡਿਆ। ਮੈਂ ਉਹਦੀ ਗੱਲ 'ਚ ਹਾਮੀ ਭਰਤੀ ਹੈ, ਇਹ ਆਪਣੇ ਤੇ ਗੱਲ ਲੈ ਕੇ ਬਹਿ ਗਈ, ਫਿਰ ਮੇਰੀਆਂ ਗੱਲਾਂ ਕਰਨ ਡਏ।
ਉਹ ਕਈ ਵਾਰੀ ਨਾ ਏਦਾਂ ਦੀਆਂ ਗਲਤ ਫਹਿਮੀਆਂ ਨਾਲ ਘਰ ਬਰਬਾਦ ਹੋ ਜਾਂਦੇ ਹੁੰਦੇ ਆ।
ਤੇ ਹੁਣ ਮੇਰਾ ਕੀ ਕਸੂਰ ਹੈ, ਤੁਸੀਂ ਦੱਸੋ ਨਾ ਫਿਰ, ਇੱਥੇ ਕੀ ਕਸੂਰ ਸੀ ਮੇਰਾ? ਮੈਂ ਉਹਦੇ ਲਾਗੇ ਆ ਕੇ ਪੁੱਛਿਆ, ਮੈਂ ਕਿਹਾ ਕੰਮ ਸਾਂਭਿਆ ਗਿਆ ਕਿੱਦਾਂ? ਤਾਂ ਗੋਡੇ ਕੇ ਪੈ ਗਈ, ਤੁਸੀਂ ਕਿਹਾ ਮੇਰੇ ਪੇਕਿਆਂ ਤੱਕ ਜਾਣ ਡੇ ਤੁਸੀਂ ਮੇਰੇ। ਮੈਂ ਤੈਨੂੰ ਕੁਛ ਕਿਹਾ ਹੀ ਨਹੀਂ, ਮੈਂ ਤਾਂ ਦੀਦੀ ਨਾਲ ਗੱਲ ਕਰਨ ਡਈ ਹਾਂ।
ਚੱਲ ਕੋਈ ਗੱਲ ਨਹੀਂ, ਮੈਂ ਜੋਬਨ ਨਾਲ ਕਰਦਾ ਗੱਲ, ਠੀਕ ਆ?
ਕਰ ਲੋਗੇ ਤੇ ਚੰਗੇ ਰਹੋਗੇ।
ਤੇ ਜੋਬਨ ਆਪੇ ਸਮਝਾਉਂਦਾ ਜੋਤ ਨੂੰ।
ਤੁਸੀਂ ਤਾਂ ਸਾਰੇ ਮੈਨੂੰ ਵਿਲਨ ਬਣਾਤਾ ਵਿੱਚ ਕਿ ਮੈਂ ਹੀ ਗਲਤ ਆ ਸਾਰੇ ਪਾਸੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਕਰਨਾ ਜੋਬਨ ਨਾਲ ਗੱਲ। ਤੇ ਰੋਟੀ ਮਿਲ ਜੂ ਹੁਣ ਕਿ ਨਹੀਂ, ਜਾਂ ਬਾਹਰੋਂ ਖਾ ਆਵਾਂ ਜਾ ਕੇ?
ਨਹੀਂ, ਰੋਟੀ ਤਾਂ ਬਣਾਈ ਆ ਉਹਨੇ, ਮੈਂ ਲਿਆ ਦਿੰਦੀ ਪਾ ਕੇ।
ਲਿਆਓ ਰੋਟੀ, ਰੋਟੀ ਲਿਆਓ, ਰੋਟੀ ਤੇ ਖਾਈਏ। ਫਿਰ ਕਰਦਾ ਮੈਂ ਜੋਬਨ ਨਾਲ ਗੱਲ, ਠੀਕ ਆ?